ਆ ਨੋ ਬੱਚਾ ਛੜ ਗਿਆ ਬਹੁਤ ਵਧੀਆ ਕਿੰਨੀ ਖੁਸ਼ੀ ਹੈ ਕਲੀਨਿਕ ਵਿੱਚ ਜੀ ਆਉਂਦੇ ਨੇ ਤੇ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੀ ਖੇਡੋ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਨਸ਼ੇ ਤੇ ਅੱਗੋ ਲਖਨਊ ਦੇ ਵਿੱਚ ਹੋਈ 21ਵੀਂ ਨੈਸ਼ਨਲ ਟਾਈਕਵਾਂਡੋ ਚੈਂਪੀਅਨਸ਼ਿਪ ਅਤੇ 22ਵੀਂ ਨੈਸ਼ਨਲ ਫੂਮਸੇ ਟਾਈਕਵਾਂਡੋ ਚੈਂਪੀਅਨਸ਼ਿਪ ਦੇ ਵਿੱਚ ਸਰਹੱਦੀ ਕਿਤਰ ਰਾਜਸਥਾਨ ਸੀ ਦੇ ਪਿੰਡ ਕੁਕੜਾਵਾਲਾ ਦੇ 14 ਸਾਲਾ ਨੌਜਵਾਨ ਗੁਰਪ੍ਰਤਾਪ ਸਿੰਘ ਨੇ ਬ੍ਰਾਊਜ਼ ਮੈਡਲ ਜਿੱਤ ਕੇ ਪਰਿਵਾਰ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਅੱਜ ਆਪਣੇ ਘਰ ਪਹੁੰਚਣ ਤੇ ਨੌਜਵਾਨ ਗੁਰਪ੍ਰਤਾਪ ਸਿੰਘ ਦਾ ਉਸਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਢੋਲ ਦੇ ਡਗੇ ਤੇ ਪਰਮਾ ਸਵਾਗਤ ਕੀਤਾ ਗਿਆ ਤੇ ਉਤਰੀ ਨੌਜਵਾਨ ਦਾ ਮੂੰ ਮਿੱਠਾ ਕਰਵਾ ਕੇ ਜਿੱਤ ਦੇ ਹਾਰ ਪਾ ਕੇ ਸਵਾਗਤ ਕੀਤਾ ਗਿਆ ਇਸ ਮੌਕੇ ਨੌਜਵਾਨ ਦੇ ਪਿਤਾ ਗੁਰਮੀਤ ਸਿੰਘ ਭੈਣ ਮਨਰੂਪ ਕੌਰ ਅਤੇ ਦਾਦਾ ਗੁਰਮੀਤ ਸਿੰਘ ਨੇ ਕਿਹਾ ਕਿ ਅੱਜ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਗੁਰਪ੍ਰਤਾਪ ਸਿੰਘ ਨੇ ਮੈਡਲ ਜਿੱਤ ਕੇ ਉਹਨਾਂ ਦਾ ਨਾਮ ਰੌਸ਼ਨ ਕੀਤਾ ਹੈ ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ੇ ਛੱਡ ਕੇ ਖੇਡਾਂ ਵੱਲ ਧਿਆਨ ਦੇਣ ਅਤੇ ਆਪਣੇ ਪਰਿਵਾਰ ਅਤੇ ਇਲਾਕੇ ਦਾ ਨਾਮ ਰੌਸ਼ਨ ਕਰਨ ਜੀ ਕੀ ਨਾਮ ਆ ਕੀ ਕਹਿਣਾ ਚਾਹੁੰਦੇ ਹੋ ਬੱਚਾ ਕਿੱਢ ਗਿਆ ਨਾ ਨਾ ਗੁਰਮੀਤ ਸਿੰਘ ਬੱਚਾ ਛੜ ਗਿਆ ਬਹੁਤ ਵੱਡਿਆ ਕਿੰਨੀ ਕਿ ਖੁਸ਼ੀ ਹੋ ਰਹੀ ਹੈ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮੈਂ ਹਾਂ ਨਿਕਲ ਜਾ ਮਾਂ ਬਾਵਾ ਜੀ ਸਕੇ ਡਰ ਜਾ ਕਿੰਨਾ ਕੁ ਮਾਣ ਹੈ ਆਪਣੇ ਪੁੱਤ ਤੇ ਕੁਛ ਇਹ ਪੂਰੀ ਪੂਰੀ ਨਾਮ ਰਸੇ ਕਿਤਾ ਤੁਹਾਡਾ ਮਾਂ ਬਾਵਾ ਜੀ ਇਹ ਹਾਂ ਜੀ ਹਾਂ ਜੀ ਵਾਪਸ ਆ ਗਏ ਨਾ ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਮੈਂ ਨੌਜਵਾਨਾਂ ਨੂੰ ਕਿਹਾ ਜੀ ਨਸ਼ੇ ਹੀ ਨੋ ਨੰਦਾਂ ਮਾਣੋ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨਰੁਪ ਕੋਰ ਹੈ ਮੈਂ ਦੀ ਸਭਟੀ ਸਿਸਟਰ ਹਮ ਨੂੰ ਬਹੁਤ ਹੀ ਪ੍ਰਾਊਡ ਹੈ ਰਿਤੇ ਲਾਈਕ ਕਿ ਇਹਨੇ ਮਤਲਬ ਕਿ ਜੋ ਇਹ ਤੋਂ ਮੀਤਾਨੀਸ ਤੋਂ ਵਾਦੀ ਕਰਕੇ ਵਿਖਾਇਆ ਸਾਡੇ ਪਾਪਾ ਨੇ ਵੀ ਸਾਡੀ ਕੋਈ ਜਿੱਦ ਐਸੀ ਨਹੀਂ ਰਹਿਣ ਦਿੱਤੀ ਕਿ ਜਿਹੜੀ ਨਾਪੂਰੀ ਕੀਤੀ ਹੋਵੇ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਡੇ ਸਾਰੇ ਸੁਪਨੇ ਪੂਰੇ ਕੀਤੇ ਰੱਬ ਸਾਰਿਆਂ ਨੂੰ ਇਦਾਂ ਦੇ ਪਾਪਾ ਦੇਵੇ ਤੇ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੀ ਖੇਡੋ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਨਸ਼ੇ ਤਿਆਗੋ ਤੇ ਭਾਈ ਅਮਰਤਪਾਲ ਵਾਲੀ ਲਹਿਰ ਤੇ ਅੱਗ ਲਾਓ ਇੰਨੀ ਖੁਸ਼ੀ ਆ ਬ੍ਰਦਰ ਨਾਮ ਰੋਸ਼ਨ ਮੈਨੂੰ ਇਹਦੇ ਤੇ ਬਹੁਤ ਖੁਸ਼ੀ ਆ ਐਂਡ ਬਹੁਤ ਫੀਲ ਪ੍ਰਾਊਡ ਹੁੰਦਾ ਕਿ ਮੇਰਾ ਬ੍ਰਦਰ ਨੈਸ਼ਨਲ ਜੋ ਮੈਡਲ ਲੈ ਕੇ ਆਇਆ ਆਈ ਐਮ ਲਵ ਯੂ ਬਹੁਤ ਜੀ ਆਇਆਂ ਜੀ ਤੁਹਾਡਾ ਮੈਂ ਨਾਮ ਸਰਦਾਰ ਗੁਰਮੀਤ ਸਿੰਘ ਸ਼ਿਨਾ ਉਕੜਾ ਵਾਲਾ ਅੱਜ ਤੁਹਾਡਾ ਪੁੱਤਰਾ ਜਿੱਤ ਕੇ ਆਇਆ ਕਿੰਨੀ ਖੁਸ਼ੀ ਹੋ ਰਹੀ ਹੈ ਕੀ ਕਹਣਾ ਮੇਰੇ ਸਾਰੇ ਪੁੱਤਰੇ ਜਿਹੜੇ ਇਹਦੇ ਹਾਂਦੇ ਨੇ ਜਿਹੜੀਆਂ ਵੱਡੇ ਆ ਉਹ ਇਹਨਾਂ ਦੇ ਵੱਡੇ ਭਰਾ ਜਿਹੜੀਆਂ ਛੋਟੀਆਂ ਇਹਨਾਂ ਦੇ ਭੈਣਾਂ ਇਹ ਬੱਚੇ ਨੇ ਬਹੁਤ ਮਿਹਨਤ ਕੀਤੀ ਆ ਧੁੱਪ ਦੇ ਵਿੱਚ ਮੈਨੂੰ ਕਹਿਣਾ ਪੁੱਤ ਤੁਪ ਬਹੁਤ ਜਿਆਦਾ ਆਉਂਦਾ ਨਹੀਂ ਡੈਡੀ ਜੀ ਇਹ ਮੈਂ ਕਿਹੜਾ ਕੋਈ ਸ਼ਰਾਬ ਜਾਂ ਕੋਈ ਨਸ਼ਾ ਕਰਦਾ ਮੈਂ ਕੁਛ ਬੰਕੇ ਦਿਖਾਉਣਾ ਕੋਈ ਹਿੰਦੁਸਤਾਨ ਦਾ ਨਾਮ ਉੱਚਾ ਕਰਨਾ ਭਾਰਤ ਦਾ ਪੰਜਾਬ ਚ ਵੀ ਮੈਂ ਨਾਮ ਉੱਚਾ ਕਰਾਂਗਾ ਮੇਰੇ ਅਲਵੇ ਇੱਥੇ ਮੇਰੇ ਭਰਾ ਛੋਟੇ ਜਿਹੜੇ ਆ ਉਹ ਵੀ ਇਹਨਾਂ ਨਸ਼ਿਆਂ ਤੋਂ ਦੂਰ ਹੋ ਜਾਣਗੇ ਨਸ਼ਿਆਂ ਦਾ ਦਰਿਆ ਵਗਦਾ ਹਰ ਪਿੰਡ ਹਰ ਗਲੀ ਹਰ ਘਰ ਤੇ ਰੋਸ ਸਿਵੇ ਉਜੜਦੇ ਨੇ ਮੈਂ ਤੇ ਆਨਾ ਇਸ ਤਰ੍ਹਾਂ ਦਾ ਇਹ ਬੱਚੇ ਨੇ ਇੰਨੀ ਮਿਹਨਤ ਕੀਤੀ ਆ ਘਰ ਘਰ ਹੀ ਇਹਦੇ ਭਰਾ ਜਿਹੜੇ ਆ ਇਤਨਾ ਮਿਹਨਤ ਕਰਨ ਮਾਪਿਆਂ ਦਾ ਫਰਜ਼ ਬਣਦਾ ਪੜਾਣ ਦਾ ਵੀ ਫਰਜ਼ ਬਣਦਾ ਕਿ ਇਹ ਇਹੋ ਜੇ ਬੱਚੇ ਨੂੰ ਸਿਹਤ ਲੈ ਕੇ ਤੇ ਆਪਣੇ ਬੱਚੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣਾ ਅੱਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਵੇ ਕਿ ਫੇਰ ਵੀ ਇਹ ਕੁਝ ਹੁੰਦਾ ਜਿਸਕ ਪਰਿਵਾਰਾਂ ਦੇ ਵਿੱਚ ਨਸ਼ੇ ਵੜ ਗਏ ਨੇ ਉਥੇ ਸੀਵੇ ਚੱਲਦੇ ਨੇ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਆ ਇਹ ਨਸ਼ੇ ਜਿਹੜੇ ਨੇ ਭਗਵੰਤ ਮਾਨ ਨੂੰ ਪਈਆ ਬੰਦ ਕੀਤੇ ਜਾਣ ਤਾਂ ਕਿ ਆਉਣ ਵਾਲੀ ਜਿਹੜੀ ਅਪਧੀ ਆ ਵੱਧ ਪੁੱਲ ਸਕੇ ਹਾਂਜੀ ਗ੍ਰਦੂ ਕੀ ਨਾਂ ਆ ਕਿਹੜੀ ਅਗੇ ਮੈਂ ਖੇਡਦੇ ਜੂਤੋ ਮੇਰਾ ਨਾਮ ਗੁਪਤਰਾ ਸਿੰਘ ਆ ਪਹਿਲਾਂ ਮੈਂ ਟੈਕਮੋਂਦੋ ਗਈ ਜਿੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਟੇਡ ਫਿਰ ਹੁਣ ਮਾਲੀਆ ਮਾਲੀਆ ਨੈਸ਼ਨਲ ਪੂਰ ਕਿਤੇ ਖੇਡ ਕੇ ਲਖਨਊ किस तरीके दी, दी दी मेहनत की थी तो फिर केड़ा मेडल थे ज़्यादा मेरा मेडल ब्राउन जाए पनो तो केड़ रहे हो पनो तो मेहनत कर दो हज़ार तही तो केड़ में है दो हज़ार तही तो हाँ जी किधी किधी मेहनत है ऐसे बेच इतने कितने कोच परवार था कि तना स्पोर्ट्स पापा थे स्पोर्ट्स वाले स्पोर्ट्स वाले कितनी ख ਬੋਰ ਵਧੀਆ ਪਿਆਰ ਨੂੰ ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਜਿਹੜੇ ਨੌਜਵਾਨ ਨੇ ਤੁਹਾਡੇ ਵਰਗੇ ਬੱਚੇ ਨੇ ਉਹਨਾਂ ਨੂੰ ਮੈਂ ਕਹਿੰਦਾ ਗੇਮ ਨਸ਼ੇੜੜ ਕੇ ਗੇਮ ਖੇਡੋ ਮੇਰਾ ਨਾਮ ਲਸ਼ਮਿਤ ਕੌਰ ਆ ਮੈਂ ਅਨਰੇ ਟ੍ਰੇਨਰ ਆ ਮੈਂ ਉਹਨਾਂ ਨੂੰ ਇਕੜਾ ਵਾਲੇ ਸਕੂਲ ਟ੍ਰੇਨਿੰਗ ਕਰਾਉਂਦੀ ਆ ਪਹਿਲਾਂ ਅਸੀਂ ਡਿਸਟ੍ਰਿਕਟ ਆਪਣੇ ਕੁਕੜਾ ਵਾਲੇ ਸਟੇਡੀਅਮ ਖੇਡਾਈ ਸੀ ਫਿਰ ਆਪਾਂ ਸਟੇਟ ਖੇਡਣ ਗਏ ਚੰਡੀਗੜ੍ਹ ਜਿੱਦੇ ਵਿੱਚ ਇਹਦਾ 골ਡ ਮੈਡਲ ਆਇਆ ਫਿਰ ਇਹਦੀ ਸਿਲੈਕਸ਼ਨ ਨੈਸ਼ਨਲਲੀ ਹੋਈ ਜਿੱਤੇ ਆਪਾਂ ਲਖਨਊ ਬਾਬੂ ਕੇੜੀ ਸਿੰਘ ਆਮ ਬਾਬੂ ਕੇੜੀ ਸਿੰਘ ਸਟੇਡੀਅਮ ਖੇਡਣ ਗਏ ਉੱਥੇ ਆਪਣੇ ਇੰਡੀਆ ਦੀਆਂ ਸਾਰੀਆਂ ਸਟੇਟਸ ਮੌ ਆਪਣੇ ਪੰਜਾਬ ਸਟੇਟ ਦਾ ਨਾਮ ਰੋਸ਼ਨ ਕੀਤਾ ਤੀਜਾ ਮੈਡਲ ਲੈ ਕੇ ਤੇ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਸਾਰੇ ਬੱਚੇ ਮਿਹਨਤ ਕਰਨ ਨਸ਼ਿਆ ਵਗੈਰਾ ਨੂੰ ਛੱਡ ਕੇ ਆਪਣੀ ਜੀਮਾਂ ਵੱਲ ਧਿਆਨ ਦਿਓ ਕਢਾਈ ਵੱਲ ਧਿਆਨ ਦਿਓ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ ਆਪਣੀ ਫੈਮਲੀ ਦਾ ਨਾਮ ਰੋਸ਼ਨ ਕਰੋ ਤੇ ਜਿੰਨਾ ਵੀ ਹੋ ਸਕਦਾ ਸਰਕਾਰਾਂ ਨੂੰ ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ ਇਹਨਾਂ ਦੇ ਐਸੀਸਾ ਮਾਫ ਕਰਨੀਆਂ ਚਾਹੀਦੀਆਂ ਜਿਹੜੇ ਬੱਚੇ ਨੇ ਇਦਾਂ ਮੈਡਲ ਆਉਂਦੇ ਆ ਉਹਨਾਂ ਦੀ ਮਤਲਬ ਪੈਸੇ ਵੱਲੇ ਵੀ ਮਦਦ ਕਰਨੀ ਚਾਹੀਦੀ ਆ ਉਹਨਾਂ ਦੇ ਕਾਲਜ ਦੇ ਫੀਸਾ ਮਾਫ ਕਰਨ ਜਿਹੜੇ ਬੱਚੇ ਦਾ ਆਪਣੇ ਸਟੇਟ ਦਾ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਦੇ ਨੇ ਇੰਨਾ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ ਤੇ ਵੀ ਕਾਫੀ ਕਾਮ ਕੀ ਹੈ। ਹਾਂਜੀ ਬਹੁਤ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ। ਦੇਖੋ ਸਾਡਾ ਤੇ ਕੰਮ ਆ ਸਿਖਾਉਣਾ। ਬਾਕੀ ਇਹਨਾਂ ਦੀ ਵੀ ਮਿਹਨਤ ਲੱਗਦੀ ਆ, ਸਾਡੀ ਵੀ ਮਿਹਨਤ ਲੱਗਦੀ ਜੇ ਆਪਾਂ ਇੰਨੀਆ ਮਿਹਨਤਾਂ ਕਰਕੇ ਅੱਗੇ ਜਾਂਦੇ ਆ। ਤੇ ਸੱਚ ਬੱਚੋ ਕਈ ਬੱਚੇ ਹੁੰਦੇ ਜਿਹੜੇ ਪੈਸੇ ਪੱਖੋਂ ਰਹਿ ਜਾਂਦੇ ਆ। ਹੁਣ ਸਾਡੀ ਨੈਸ਼ਨਲ ਲਈ ਸਾਡੇ ਤੋਂ ਪੰਜਾਬ ਸਟੇਟ ਚ ਕਿੰਨੀਆਂ ਕੁੜੀਆਂ ਦੀ ਸੈLECTION ਹੋਈ ਸੀ ਜਿਹੜੀ ਕਿ ਗਰੀਬ ਗਰੀਬ ਘਰੋਂ ਸਨ। ਫਿਰ ਉਹ ਨਹੀਂ ਗਈਆਂ। ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਜਿਹੜੇ ਬੱਚੇ ਇਦਾਂ ਦੇ ਆ ਉਹਨਾਂ ਵਾਸਤੇ ਸਰਕਾਰ ਨੂੰ ਪੈਸੇ ਦੇਣੇ ਆਇਆ ਕੀ ਕਹਿਣਾ ਚਾਹੁੰਦੇ ਹੋ ਬੱਚਾ ਕਿੱਥੇ ਕਿੱਥੇ ਖੇਡਿਆ ਕਿਹੜੀ ਗੇਮ ਖੇਡਿਆ ਤੇ ਹੋਰ ਕਿਥੋਂ ਖੇਡਿਆ ਸਰ ਮੇਰਾ ਨਾਮ ਲਖਮੀ ਸਿੰਘ ਹੈ ਐਜ਼ ਅ ਡੀਪੀ ਮੈਂ ਲੇਟ ਕਲਾਸ ਇਨ ਅ ਸੈਲਫ ਸਕੂਲ ਦਾ ਕੀਤਾ ਔਰ ਐਜ਼ ਅ ਕੋਚ ਫਾਈ ਕਮਾਂਡੋ ਇਹ ਬੱਚਾ ਬਹੁਤ ਹੀ ਮਿੰਟ ਕੀਤੀ ਐਨੇ ਪਹਿਲੇ ਜਿਲ੍ਹਾ ਖੇਡਿਆ ਇਥੇ ਆਪਣਾ ਜੋਂ ਦੇ ਵਿੱਚ ਫੁਕੜਾ ਵਾਲਾ ਸਟੇਡੀਅਮ ਦੇ ਵਿੱਚ ਉਸ ਤੋਂ ਬਾਅਦ ਇਹ ਸਟੇਟ ਖੇਡਿਆ ਆਪਣਾ ਮੋਹਾਲੀ ਚੰਡੀਗੜ੍ਹ ਦੇ ਵਿੱਚ ਉੱਥੇ ਵੀ ਇਹਨੇ 골ਡ ਮੈਡਲ ਹਾਸਿਲ ਕੀਤਾ ਉਸ ਤੋਂ ਬਾਅਦ ਇਹ ਨੈਸ਼ਨਲ ਇਸਟ ਲੈਕਟ ਹੋਇਆ ਹੈ अकॉर्डिंग इन्हें बहुत ही अच्छी सख्त मेहनत करके जैशनल गोल्ड मेडल लिया सारी स्टेट गेम हुई गेम हुई सारे यूपी एंड सिटी हुई गेम जैशनल एसोशन के द्वारा खतिया गई इन्हें बहुत मेहनत की एक चंगा मतलब कदम हासिल करना चाहते हैं मैं तो नौजवानों ने यह अपील करना चाहता है ਉਹ ਸਾਰੇ ਹੀ ਕੇਮਲ ਧਿਆਨ ਨਸ਼ਿਆਂ ਨੂੰ ਸ਼ਟਕੇ ਕੇ ਕੇਮਲ ਧਿਆਨ ਦੇ ਮਾਪਯੋਗਾ ਆਪਣੇ ਪੰਜਾਬ ਦਾ ਔਰ ਇੰਡੀਆ ਦਾ ਨਾਰੋ ਸ਼ੁਰੂ ਕਰ। ਥੈਂਕ ਯੂ। ਇਸ ਸਬੰਧੀ ਤੁਸੀਂ ਜਿਸ ਤਰ੍ਹਾਂ ਬਰਤਜੀ ਲੋ ਪੜ੍ਹਾਈ ਬਣ ਜਾਂਦੇ ਨੇ ਸਰਕਾਰਾਂ ਉਹਨਾਂ ਨੂੰ ਨੌਕਰੀਆਂ ਵੀ ਦਿੰਦੀਆਂ ਨੇ ਫਾਉਲੀ ਮਿਹਨਤ ਕਰਦੀਆਂ ਜਦੋਂ ਇਸ ਟਾਈਮ ਤੁਸੀਂ ਪਨੀਰੀ ਤਿਆਰ ਕਰਦੇ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਜੀ ਕਿ ਜਦੋਂ ਬੱਚਿਆਂ ਨੂੰ ਤਿਆਰ ਕਰਨਾ ਪਲੇਅਰਾਂ ਨੂੰ ਉਹਦੇ ਵਿੱਚ ਪੱਖ ਕਿੰਨੇ ਖੋਟ ਚਾਹੀਦੀ ਜਾਂ ਕੋਈ ਸਰਕਾਰ ਪੱਖੋਂ ਬਦਲ ਕੀਤੀ ਜਾਵੇ। ਉਹਦੇ ਵਿੱਚ ਦੇਖੋ ਹਰ ਪੱਖ ਕੋਈ ਇਹ ਨਹੀਂ ਹੁੰਦਾ ਕਿ ਹਰ ਪੱਖ ਪਨੀਰੀ ਹੁੰਦਾ ਬੱਚਿਆਂ ਦਾ। ਤੁਗ ਰਿਵਿਊ ਹੁੰਦਾ ਕਰੋ ਕਿਸੇ ਵੇਲੇ ਕਿਸੇ ਨੂੰ ਕਿਹਾ ਟਾਈਮ ਰੋਟੀ ਨਹੀਂ ਮਿਲਦੀ ਹੈ ਚ ਨਹੀਂ ਮਿਲਦੀ ਹੈ ਮਾਤਾ ਸਰਕਾਰ ਨੂੰ ਇਹ ਵੀਲ ਕਰਨਾ ਚਾਹੁੰਦਾ ਹੈ ਕਿ ਛੋਟੇ ਵਰਗ ਦੇ ਚਾਹੇ ਮੀਡੀਅਮ ਆ ਚਾਹੇ ਕਿਸ ਤਰ੍ਹਾਂ ਆ ਉਹਨਾਂ ਦੀ ਫੁੱਲ ਸਪੋਰਟ ਕਰਨ ਜਿਹੜੀ ਸਪੋਰਟਸ ਵਿੱਚ ਤਾਂ ਕਿ ਉਹਕੇ ਵੱਲ ਕੇ ਆਪਣਾ ਜਿਹੜਾ ਹੈ ਕਿ ਇੰਡੀਆ ਦਾ ਔਰ ਆਪਣੀ ਸਟੇਟਾਂ ਦਾ ਨਾਮ ਜਿਹੜਾ ਔਰਸ਼ਣ ਕਰ ਸਕਣ